Punjabi Notebook ਚੈਨਲ ਤੇ ਸਾਰਿਆਂ ਦਾ ਨਿੱਘਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ Canada Day ਦੇ ਇੱਕ ਖਾਸ ਦਿਨ ਬਾਰੇ, Canada Day.
ਹਾਂਜੀ, ਬਹੁਤ ਮਹੱਤਵਪੂਰਨ ਦਿਨ ਹੈ ਇਹ ਕੈਨੇਡਾ ਲਈ।
ਸਾਡੇ ਕੋਲ ਇਸ ਬਾਰੇ ਜਾਣਕਾਰੀ ਹੈ Learn English by Pocket Passport YouTube channel ਦੀ ਇੱਕ ਵੀਡੀਓ ਟ੍ਰਾਂਸਕ੍ਰਿਪਟ ਤੋਂ।
ਅੱਛਾ।
ਤੇ ਅੱਜ ਆਪਾਂ ਦੇਖਾਂਗੇ ਇਸ ਦਿਨ ਦਾ ਇਤਿਹਾਸ ਕੀ ਹੈ, ਇਹਦਾ ਨਾਮ ਕਿਵੇਂ ਬਦਲਿਆ ਤੇ ਲੋਕ ਇਸ ਨੂੰ ਮਨਾਉਂਦੇ ਕਿਵੇਂ ਨੇ।
ਹਾਂਜੀ, ਬਿਲਕੁਲ। ਸ਼ੁਰੂ ਕਰਦੇ ਹਾਂ ਫਿਰ ਇਸ ਦੇ ਇਤਿਹਾਸ ਤੋਂ।
ਹਾਂ, ਤਾਂ ਗੱਲ ਹੈ ਇੱਕ ਜੁਲਾਈ ਅਠਾਰਾਂ ਸੌ ਸਤਾਸਠ ਦੀ। ਇਸ ਦਿਨ ਸੰਵਿਧਾਨ ਐਕਟ ਲਾਗੂ ਹੋਇਆ ਸੀ ਤੇ ਚਾਰ ਇਲਾਕੇ ਮਿਲਾ ਕੇ ਕੈਨੇਡਾ ਬਣਿਆ ਸੀ: ਅੱਪਰ ਕੈਨੇਡਾ, ਲੋਅਰ ਕੈਨੇਡਾ, ਨੋਵਾ ਸਕੋਸ਼ੀਆ ਤੇ ਨਿਊ ਬ੍ਰੰਜ਼ਵਿਕ।
ਹੂੰ ਹਾਂਜੀ, ਉਦੋਂ ਇਸ ਨੂੰ ਕਹਿੰਦੇ ਸੀ ਡੋਮਿਨੀਅਨ ਡੇ।
ਡੋਮੀਨੀਅਨ ਡੇ।
ਹੂੰ।
ਇਹ ਨਾਮ ਫਿਰ ਕਦੋਂ ਬਦਲਿਆ?
ਦੇਖੋ, ਅਧਿਕਾਰਤ ਤੌਰ ਤੇ ਤਾਂ ਇਹ ਉੱਨੀ ਸੌ ਬਿਆਸੀ ਵਿੱਚ Canada Day ਬਣਿਆ, ਜਦੋਂ ਕੈਨੇਡਾ ਐਕਟ ਆਇਆ, ਜਿਸ ਨਾਲ ਸੰਵਿਧਾਨ ਪੂਰੀ ਤਰ੍ਹਾਂ ਕੈਨੇਡਾ ਦੇ ਹੱਥ ਆ ਗਿਆ ਬ੍ਰਿਟਿਸ਼ ਸੰਸਦ ਤੋਂ।
ਅੱਛਾ। ਯਾਨੀ ਕਿ ਪੂਰੀ ਆਜ਼ਾਦੀ ਦਾ ਪ੍ਰਤੀਕ।
ਹਾਂ, ਕਹਿ ਸਕਦੇ ਹੋ, ਮਤਲਬ ਕੈਨੇਡਾ ਦੀ ਆਪਣੀ ਪ੍ਰਭੂਸੱਤਾ ਦਾ। ਪਰ ਦਿਲਚਸਪ ਗੱਲ ਇਹ ਵਾ ਕਿ ਲੋਕ ਇਸ ਨੂੰ ਕਾਫੀ ਪਹਿਲਾਂ ਤੋਂ ਹੀ Canada Day ਕਹਿਣ ਲੱਗ ਪਏ ਸੀ।
ਸੱਚੀ? ਮਤਲਬ ਲੋਕਾਂ ਦੀ ਭਾਵਨਾ ਸਰਕਾਰੀ ਕਾਗਜ਼ਾਂ ਤੋਂ ਅੱਗੇ ਸੀ।
ਬਿਲਕੁਲ ਬਿਲਕੁਲ।
ਫੇਰ ਗੱਲ ਕਰੀਏ ਜਸ਼ਨਾਂ ਦੀ। ਇੱਕ ਜੁਲਾਈ ਨੂੰ ਪੂਰੇ ਕੈਨੇਡਾ 'ਚ ਛੁੱਟੀ ਹੁੰਦੀ ਹੈ, ਜਿਵੇਂ ਅਮਰੀਕਾ 'ਚ ਚਾਰ ਜੁਲਾਈ ਨੂੰ।
ਹਾਂਜੀ, ਦੇਸ਼ ਭਗਤੀ ਦਾ ਮਾਹੌਲ ਹੁੰਦਾ ਪੂਰਾ। ਰਾਜਧਾਨੀ ਓਟਾਵਾ ਵਿੱਚ ਤਾਂ ਬਹੁਤ ਵੱਡੇ ਜਸ਼ਨ ਹੁੰਦੇ ਨੇ।
ਉਹੀ ਪਾਰਲੀਮੈਂਟ ਹਿੱਲ ਦੇ ਸਾਹਮਣੇ?
ਹਾਂਜੀ, ਉੱਥੇ ਵੱਡੇ ਸੰਗੀਤਕ ਪ੍ਰੋਗਰਾਮ, ਕਲਚਰਲ ਸ਼ੋਅ ਹੁੰਦੇ ਨੇ।
ਤੇ ਮੈਂ ਸੁਣਿਆ ਉੱਥੇ ਪ੍ਰਧਾਨ ਮੰਤਰੀ ਜਾਂ ਕਦੇ ਸ਼ਾਹੀ ਪਰਿਵਾਰ ਦੇ ਲੋਕ ਵੀ ਆਉਂਦੇ ਨੇ।
ਹਾਂ, ਆਮ ਤੌਰ ਤੇ ਪ੍ਰਧਾਨ ਮੰਤਰੀ ਹੁੰਦੇ ਨੇ, ਕਦੇ-ਕਦੇ ਸ਼ਾਹੀ ਪਰਿਵਾਰ ਤੋਂ ਵੀ ਕੋਈ ਆ ਜਾਂਦਾ। ਮਹਾਰਾਣੀ ਐਲਿਜ਼ਾਬੈਥ ਵੀ ਆਉਂਦੇ ਰਹੇ ਨੇ।
ਅੱਛਾ, ਇਹ ਤਾਂ ਦੋਵਾਂ ਦੇਸ਼ਾਂ ਦੇ ਸਬੰਧਾਂ ਨੂੰ ਵੀ ਦਰਸਾਉਂਦਾ ਹੈ।
ਬਿਲਕੁਲ। ਤੇ ਇਹ ਸਿਰਫ ਓਟਾਵਾ ਦੀ ਗੱਲ ਨਹੀਂ, ਪੂਰੇ ਦੇਸ਼ ਵਿੱਚ ਪਰੇਡਾਂ ਹੁੰਦੀਆਂ।
ਝੰਡੇ ਲਹਿਰਾਏ ਜਾਂਦੇ ਨੇ, ਉਹ ਮੈਪਲ ਲੀਫ ਵਾਲੇ।
ਹਾਂਜੀ, ਹਰ ਪਾਸੇ ਲੋਕ ਇਕੱਠੇ ਹੁੰਦੇ ਨੇ, ਦੋਸਤ, ਪਰਿਵਾਰ, ਖਾਂਦੇ ਪੀਂਦੇ ਨੇ, ਪਾਰਟੀਆਂ ਕਰਦੇ ਨੇ।
ਤੇ ਰਾਤ ਨੂੰ ਆਤਿਸ਼ਬਾਜ਼ੀ।
ਹਾਂ, ਤੇ ਜ਼ਿਆਦਾਤਰ ਲੋਕ ਲਾਲ ਤੇ ਚਿੱਟੇ ਕੱਪੜੇ ਪਾਉਂਦੇ ਨੇ, ਕੈਨੇਡੀਅਨ ਝੰਡੇ ਦੇ ਰੰਗ।
ਇਹ ਬਹੁਤ ਵਧੀਆ ਤਰੀਕਾ ਹੈ ਏਕਤਾ ਦਿਖਾਉਣ ਦਾ। ਤੇ ਜਿਹੜੇ ਕੈਨੇਡੀਅਨ ਬਾਹਰ ਰਹਿੰਦੇ ਨੇ, ਉਹ ਵੀ ਮਨਾਉਂਦੇ ਨੇ?
ਹਾਂਜੀ, ਬਿਲਕੁਲ। ਦੁਨੀਆ ਭਰ 'ਚ ਜਿੱਥੇ ਵੀ ਕੈਨੇਡੀਅਨ ਹੋਣ, ਜਿਵੇਂ ਲੰਡਨ 'ਚ ਟ੍ਰੈਫਲਗਰ ਸਕੁਏਅਰ ਤੇ ਕੈਨੇਡਾ ਹਾਊਸ ਬਾਹਰ ਇਕੱਠੇ ਹੁੰਦੇ ਨੇ।
ਅੱਛਾ।
ਜਾਂ ਸ਼ੰਘਾਈ ਵਿੱਚ ਵੀ ਜਸ਼ਨ ਹੁੰਦੇ ਨੇ, ਉਹ ਕੈਨੇਡਾ ਗਾਉਂਦੇ ਸੁਣ ਜਾਂਦੇ ਨੇ ਲੋਕੀ।
ਵਧੀਆ ਗੱਲ ਹੈ। ਅੱਛਾ, ਖਾਣ ਪੀਣ ਤੋਂ ਬਿਨਾਂ ਤਾਂ ਕੋਈ ਜਸ਼ਨ ਪੂਰਾ ਨਹੀਂ ਹੁੰਦਾ। ਕੀ ਖਾਸ ਹੁੰਦਾ ਇਸ ਦਿਨ?
ਓਹੋ, ਬਹੁਤ ਕੁਝ। ਸਭ ਤੋਂ ਮਸ਼ਹੂਰ ਤਾਂ ਹੈ ਪੁਟੀਨ।
ਹਾਂ, ਉਹ ਫਰਾਈਜ਼, ਚੀਜ਼ ਕਰਡਸ ਤੇ ਗ੍ਰੇਵੀ ਵਾਲੀ।
ਹਾਂਜੀ, ਉਹੀ। ਫਿਰ ਪੈਨਕੇਕ, ਮੈਪਲ ਸਿਰਪ ਨਾਲ ਭਰੇ ਹੋਏ, ਬੇਕਨ, ਬਰਗਰ, ਬਟਰ ਟਾਰਟਸ।
ਹੂੰ ਬਟਰ ਟਾਰਟਸ ਮੇਰੇ ਫੇਵਰਿਟ ਨੇ।
ਅੱਛਾ, ਤੇ ਇੱਕ ਹੋਰ ਚੀਜ਼, ਨਨਾਇਮੋ ਬਾਰ, ਇਹ ਵੀ ਬਹੁਤ ਚੱਲਦੀ ਹੈ।
ਇਹ ਕੀ ਹੁੰਦੀ ਹੈ?
ਇਹ ਇੱਕ ਮਿਠਾਈ ਹੈ, ਥੱਲੇ ਕ੍ਰੈਕਰ ਦਾ ਬੇਸ, ਵਿੱਚ ਵਨੀਲਾ ਕਸਟਰਡ, ਉੱਤੇ ਚਾਕਲੇਟ।
ਵਾਹ!
ਸੁਣਨ 'ਚ ਹੀ ਸਵਾਦ ਲੱਗ ਰਹੀ ਹੈ।
ਹਾਂਜੀ, ਤੇ ਪੀਣ ਵਾਲਿਆਂ ਦੀ ਗੱਲ ਕਰੀਏ ਤਾਂ ਅੰਦਾਜ਼ਾ ਲਾਓ, ਸਿਰਫ ਬ੍ਰਿਟਿਸ਼ ਕੋਲੰਬੀਆ 'ਚ ਹੀ Canada Day ਵਾਲੇ ਹਫ਼ਤੇ 'ਚ ਕੋਈ ਇੱਕ ਪੁਆਇੰਟ ਦੋ ਮਿਲੀਅਨ ਲੀਟਰ ਬੀਅਰ ਪੀਤੀ ਜਾਂਦੀ ਹੈ।
ਹੈਂ? ਇੱਕ ਪੁਆਇੰਟ ਦੋ ਮਿਲੀਅਨ ਲੀਟਰ? ਬਹੁਤ ਜ਼ਿਆਦਾ ਹੈ ਇਹ ਤਾਂ।
ਹਾਂਜੀ।
ਬੀਅਰ ਦੀ ਗੱਲ ਚੱਲੀ ਏ ਤਾਂ ਇੱਕ ਮਸ਼ਹੂਰ ਬੀਅਰ ਬ੍ਰਾਂਡ ਹੈ ਨਾ, ਮੋਲਸਨ ਕੈਨੇਡੀਅਨ?
ਹਾਂ, ਬਿਲਕੁਲ।
ਸੁਣਿਆ ਉਹਨਾਂ ਦੇ ਇੱਕ ਇਸ਼ਤਿਹਾਰ ਨੇ ਬੜੀ ਧੂਮ ਪਾਈ ਸੀ।
ਹਾਂ, ਉਹ ਉੱਨੀ ਸੌ ਚੁਰਾਨਵੇਂ ਦੀ ਗੱਲ ਹੈ। ਉਹਨਾਂ ਨੇ ਕੁਝ ਇਸ਼ਤਿਹਾਰ ਕੱਢੇ ਸੀ। ਉਹਨਾਂ ਵਿੱਚ ਇੱਕ ਬੰਦਾ ਜੋ ਸਟੇਜ ਤੇ ਆ ਕੇ ਬੜੇ ਜੋਸ਼ ਨਾਲ ਬੋਲਦਾ, ਮਤਲਬ ਕੈਨੇਡੀਅਨ ਹੋਣ ਤੇ ਮਾਣ ਬਾਰੇ।
ਅੱਛਾ।
ਉਹਨੂੰ ਰੈਂਟ ਕਿਹਾ ਗਿਆ ਸੀ, ਪਰ ਉਹ ਅਸਲ 'ਚ ਦੇਸ਼ ਭਗਤੀ ਦਾ ਇਜ਼ਹਾਰ ਸੀ ਤੇ ਉਹਦਾ ਨਾਅਰਾ ਸੀ "I am Canadian."
I am Canadian, ਮੈਂ ਕੈਨੇਡੀਅਨ ਹਾਂ।
ਹਾਂਜੀ, ਇਹ ਨਾਅਰਾ ਇੰਨਾ ਮਸ਼ਹੂਰ ਹੋਇਆ ਕਿ ਪੂਰੇ ਦੇਸ਼ 'ਚ ਫੈਲ ਗਿਆ। ਲੋਕਾਂ ਨੇ ਮਹਿਸੂਸ ਕੀਤਾ ਕਿ ਇਹ ਉਹਨਾਂ ਦੀ ਭਾਵਨਾ ਦੱਸਦਾ ਹੈ।
ਕਮਾਲ ਹੈ, ਮਤਲਬ ਇੱਕ ਇਸ਼ਤਿਹਾਰ ਕੌਮੀ ਪਹਿਚਾਨ ਦਾ ਹਿੱਸਾ ਬਣ ਗਿਆ।
ਹਾਂ, ਬਿਲਕੁਲ। ਕਹਿੰਦੇ ਨੇ ਅੱਜ ਵੀ ਲੋਕਾਂ ਨੂੰ ਉਹ ਪੂਰਾ ਰੈਂਟ ਯਾਦ ਹੈ।
ਵਾਹ! ਅੱਛਾ, ਇੱਕ ਹੋਰ ਛੋਟੀ ਜਿਹੀ ਗੱਲ, ਜੇ ਇੱਕ ਜੁਲਾਈ ਸ਼ਨੀਵਾਰ ਜਾਂ ਐਤਵਾਰ ਨੂੰ ਆ ਜਾਏ?
ਤਾਂ ਫਿਰ ਸੋਮਵਾਰ ਨੂੰ ਛੁੱਟੀ ਮਿਲ ਜਾਂਦੀ ਹੈ।
<laughs> ਮਤਲਬ ਜਸ਼ਨ ਮਨਾਉਣ ਤੋਂ ਕੋਈ ਰੋਕ ਨਹੀਂ ਸਕਦਾ।
ਬਿਲਕੁਲ, ਕੈਨੇਡੀਅਨ ਆਪਣੀ ਛੁੱਟੀ ਪੱਕੀ ਰੱਖਦੇ ਨੇ।
ਚਲੋ, ਇਹ ਤਾਂ ਸੀ Canada Day ਬਾਰੇ ਕੁਝ ਖਾਸ ਗੱਲਾਂ।
ਹਾਂਜੀ, ਜਾਂਦੇ ਜਾਂਦੇ ਇੱਕ ਸਵਾਲ ਸਰੋਤਿਆਂ ਲਈ ਛੱਡ ਜਾਈਏ।
ਹਾਂ, ਜ਼ਰੂਰ।
ਕਿ ਇਹ ਜਿਹੜੇ ਸਾਂਝੇ ਜਸ਼ਨ ਹੁੰਦੇ ਨੇ, ਜਿਵੇਂ Canada Day, ਜਿਨ੍ਹਾਂ 'ਚ ਇਤਿਹਾਸ, ਪਰੰਪਰਾਵਾਂ, ਖਾਣਾ ਪੀਣਾ, ਇੱਥੋਂ ਤੱਕ ਕਿ ਮਸ਼ਹੂਰ ਨਾਅਰੇ ਵੀ ਜੁੜ ਜਾਂਦੇ ਨੇ, ਇਹ ਸਭ ਮਿਲ ਕੇ ਸਮੇਂ ਦੇ ਨਾਲ ਇੱਕ ਦੇਸ਼ ਦੀ ਸਾਂਝੀ ਪਛਾਣ ਨੂੰ ਕਿਵੇਂ ਬਣਾਉਂਦੇ ਨੇ ਤੇ ਕਿਵੇਂ ਮਜ਼ਬੂਤ ਕਰਦੇ ਨੇ?
ਹੂੰ, ਬਹੁਤ ਵਧੀਆ ਸਵਾਲ ਹੈ ਸੋਚਣ ਲਈ। ਇਸ ਤੇ ਵਿਚਾਰ ਜ਼ਰੂਰ ਕਰਨਾ ਜੀ। ਅੱਜ ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਧੰਨਵਾਦ ਜੀ।
ਸਾਡੇ YouTube channel Punjabi Notebook ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਸਾਨੂੰ Facebook ਤੇ Instagram ਤੇ ਵੀ ਜ਼ਰੂਰ ਫੋਲੋ ਕਰੋ। ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੀਂ ਜਾਣਕਾਰੀ ਨਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।